ਹਾਂਜੀ ਦੋਸਤੋ, ਤੁਸੀਂ ਜਾਣਦੇ ਹੀ ਆਪਣੇ ਭਾਈ ਨੂੰ, karan Randhawa ਸਾਹਿਬ ਨੂੰ।
ਹਾਂ, ਮਿਲੀਅਨ ਲੱਗ ਜਾਊਗੀ। ਉਹ ਚੁੱਪ ਰਹੋ। ਹਾਂਜੀ, ਪਛਾਣੋ ਬੰਦੇ ਨੂੰ।
ਕੀ ਕਰਨਾ ਹੈ?
ਦੱਬ ਕੇ ਕੀ ਕਰਨਾ ਦੱਸ।
ਸਬਸਕ੍ਰਾਈਬ ਕੀ ਕਰਨਾ ਹੈ? ਆਹੋ, ਇੱਕ ਵਾਰੀ ਹੋਰ ਕਵੀਂ, ਸਬਸਕ੍ਰਾਈਬ।
ਹਾਂਜੀ ਦੋਸਤੋ, ਕੀ ਹਾਲ ਚਾਲ ਜੇ? I hope ਕਿ ਸਾਰੇ ਵਧੀਆ ਹੋਵੋਗੇ। ਤੇ ਆਪਾਂ ਅੱਜ ਆਏ ਆ ਬਾਈ ਆਪਣੇ karan Randhawa ਨੂੰ ਮਿਲਣ, ਤੇ ਸੋ ਉਹਨਾਂ ਦੀ ਉਡੀਕ ਕਰ ਰਹੇ ਆ। ਆਹ ਦੇਖੋ ਆਪਣਾ ਟਰੈਕਟਰ, ਆਹ ਕੌਣ ਹੈ ਪਤਾ ਨਹੀਂ, ਤੇ ਉਹ ਆ ਰਹੇ ਆ, ਸੋ ਆਪਾਂ ਉਹਨਾਂ ਦੀ ਵੇਟ ਕਰੀ ਜਾਂਦੇ ਆ। ਉੱਪਰੋਂ ਬਾਰਿਸ਼ ਵੀ ਕਾਫੀ ਪੈ ਰਹੀ ਤੇ ਲੋਕਾਂ ਦੀਆਂ ਲੱਗ ਗਈਆਂ ਨਜ਼ਰਾਂ, ਬਹਿ ਗਿਆ ਬੇੜਾ, ਵਾਈਪਰ ਹੋ ਗਏ ਖਰਾਬ ਆਪਣੇ, ਠੀਕ ਹੈ। ਤੇ ਬਾਕੀ ਕੋਈ ਨਹੀਂ, ਵਲੌਗ ਨਾਲ ਬਣੇ ਰਹੋ। ਮਿੰਨੀ ਵਲੌਗ ਆਪਣਾ ਛੋਟਾ ਜਿਹਾ, ਤੇ ਲਾਈਕ ਕਮੈਂਟ ਸ਼ੇਅਰ ਤੇ ਸਬਸਕ੍ਰਾਈਬ ਸਬਸਕ੍ਰਾਈਬ ਕਰ ਦਿਆ ਜੀ। ਤੇ ਬਾਈ ਆਉਂਦਾ ਤਾਂ ਫਿਰ ਤੁਹਾਨੂੰ ਦਿਖਾਉਣੇ ਆ ਅਗਲੀ ਅਪਡੇਟ। ਸੋ ਹਾਂਜੀ ਬ੍ਰਦਰ ਆਪਣੇ ਆ ਚੁੱਕੇ ਆ। ਕੀ ਹਾਲ ਚਾਲ ਭਾਈ?
ਵਧੀਆ ਵਧੀਆ ਭਾਜੀ, ਤੁਸੀਂ ਦੱਸੋ?
ਬਸ ਠੀਕ ਠਾਕ ਵਧੀਆ। ਹੋਰ
ਕੀ ਹਾਲ ਆ ਵੀਰੇ? ਵਧੀਆ।
ਹੋਰ ਭਾਈ ਕਿੱਦਾਂ, ਕੀ ਹਾਲ ਜੀ? ਹੋਰ ਭਾਈ ਘਰੇ ਠੀਕ ਆ ਸਾਰੇ?
ਹੋਰ ਸੁਣਾ ਕਿੱਦਾਂ? ਵਧੀਆ ਵਧੀਆ, ਠੀਕ ਹੈ ਜੀ, ਤੁਸੀਂ ਦੱਸੋ?
ਬਸ ਠੀਕ ਠਾਕ ਵਧੀਆ। ਹੋਰ ਬਹੁਤ ਬਾਰਿਸ਼ਾਂ ਬੁਰਿਸ਼ਾਂ ਪਈ ਜਾਂਦੀਆਂ,
ਵਧੀਆ ਜੀ। ਹੋਰ ਯਾਰ,
ਮੌਸਮ ਬਹੁਤ ਖਰਾਬ ਹੋ ਗਿਆ।
ਠੰਡੇ ਠਾਰਿਆ ਭਾਜੀ ਨੂੰ ਆਪਾਂ।
ਬਹੁਤ ਖਰਾਬ ਹੋ ਗਿਆ। ਭਾਜੀ ਨੂੰ ਆਪਣੇ ਦੀ ਭਾਜੀ ਨੇ ਖੇਚਲ ਕੀਤੀ ਹੈ ਨਾ। ਬਾਕੀ ਤੁਸੀਂ ਜਾਣਦੇ ਹੀ ਹੋ ਰੰਧਾਵਾ ਸਾਹਿਬ ਆਪਣੇ, ਜਾਨ ਆਪਣੀ। ਸੋ
ਹਾਂ, ਮਿਲੀਅਨ ਲੱਗ ਜਾਊਗੀ। ਉਹ ਚੁੱਪ ਰਹੋ। ਹਾਂਜੀ, ਪਛਾਣੋ ਬੰਦੇ ਨੂੰ।
ਸ਼ੁਰੂ ਹੋਇਆ ਭਾਜੀ।
ਸੋ ਹਾਂਜੀ ਦੋਸਤੋ, ਤੁਸੀਂ ਜਾਣਦੇ ਹੀ ਆਪਣੇ ਭਾਈ ਨੂੰ, karan Randhawa ਸਾਹਿਬ ਨੂੰ। ਉਹ ਮਿਲ ਕੇ ਭਾਈ ਨੂੰ ਬਹੁਤ ਵਧੀਆ ਲੱਗਾ, ਬਹੁਤ ਇੱਜ਼ਤ ਮਾਣ ਕੀਤੀ। ਤੇ ਸੋ ਲਵ you brother ਨੂੰ।
ਠੀਕ ਹੈ ਜੀ।
ਤੇ ਬਾਕੀ ਤੁਸੀਂ ਜਾਣਦੇ ਹੋ ਸਾਰੇ, ਦੱਸਣ ਦੀ ਲੋੜ ਹੀ ਨਹੀਂ ਹੈ ਨਾ। ਤੇ ਬਾਕੀ ਆਪਣੇ ਵਲੌਗ ਨੂੰ ਕਰ ਦਿਓ ਲਾਈਕ ਕਮੈਂਟ ਸ਼ੇਅਰ ਸਾਰਾ ਕੁਝ।
Like, comment, share, subscribe.
ਤੇ ਬਾਕੀ ਅੱਗੇ ਬਾਕੀ ਭਾਜੀ ਹੁਣੀ ਆਉਣਗੇ, ਆਪਾਂ ਇਨਵੀਟੇਸ਼ਨ ਦਿੱਤਾ, ਘਰੇ ਆਉਣਗੇ, ਉਦੋਂ ਦਾ ਵਲੌਗ ਫਿਰ ਪੂਰਾ ਬਣਾਵਾਂਗੇ ਹਨਾ। ਇਹ ਤਾਂ ਥੋੜ੍ਹਾ ਬਣਾਇਆ। ਤੇ ਸੋ ਆਪਾਂ ਵੀਡੀਓ ਵੀਡੀਓ ਵਗੈਰਾ ਰੀਲਾਂ ਅਪਲੋਡ ਕਰਤੀਆਂ, ਇੰਸਟਾ ਤੇ ਜਾ ਕੇ ਚੈੱਕ ਕਰ ਲਓ। ਤੇ ਭਾਜੀ ਦੀ ਵੀ ਆਈਡੀ ਨਾਲ ਕੋਲੈਬ ਕੀਤੀ, ਸੋ ਸਾਰੇ ਜਣੇ ਜਾ ਕੇ ਚੈੱਕ ਕਰੋ ਭਾਈ ਦੀ ਪ੍ਰੋਫਾਈਲ, ਬਹੁਤ ਘੈਂਟ ਰੀਲਾਂ ਬਣਾਉਂਦੇ ਆ। So okay bye, tata, love you.
Bye bye.
So ਹਾਂਜੀ ਦੋਸਤੋ, ਆਪਾਂ ਚੱਲੇ ਹੁਣ ਘਰ ਨੂੰ। ਤੇ ਕਰਨ ਭਾਜੀ ਨੂੰ ਮਿਲ ਲਿਆ ਤੇ ਮਿਲ ਕੇ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਨੇਚਰ ਸੀ ਭਾਈ ਦਾ। ਤੇ ਸੋ ਆਪਣੀ ਆਪਣੀ ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਕਰ ਦਿਓ ਤੇ ਦੱਸੋ ਆਗਾ ਤੋਂ ਆਪਾਂ ਕਿੱਦਾਂ ਦਾ ਵਲੌਗ ਬਣਾਈਏ, ਅਗਲਾ ਕੀ ਕੰਟੈਂਟ ਲਿਆਈਏ। ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਕਰ ਦਿਓ ਦੱਬ ਕੇ। ਕੀ ਕਰਨਾ ਹੈ?
ਦੱਬ ਕੇ ਕੀ ਕਰਨਾ ਦੱਸ?
ਸਬਸਕ੍ਰਾਈਬ ਕੀ ਕਰਨਾ ਹੈ? ਆਹੋ, ਇੱਕ ਵਾਰੀ ਹੋਰ ਕਵੀਂ।
ਸਬਸਕ੍ਰਾਈਬ ਕਰ ਦਿਓ, ਜੋ ਵੀ ਹੁੰਦਾ ਹੈ। ਤੇ ਬਾਕੀ thank you ਸਾਰਿਆਂ ਦਾ ਜੋ ਜੋ ਲਾਈਕ ਕਮੈਂਟ ਸ਼ੇਅਰ ਕਰਦੇ ਆ। ਸੋ ਇਦਾਂ ਹੀ ਕਰਦੇ ਰਹੋ। ਲਵ you ਸਾਰਿਆਂ ਨੂੰ। Okay bye. ਬਾਰਿਸ਼ ਬਹੁਤ ਹੋ ਰਹੀ ਗਾਇਸ, ਤੇ ਵਾਈਪਰ ਆਪਣੇ ਹੋ ਗਏ ਖਰਾਬ, ਲੋਕਾਂ ਦੀ ਲੱਗ ਗਈਆਂ ਨਜ਼ਰਾਂ, ਪੈ ਗਿਆ ਬੇੜਾ। ਤੇ ਹੁਣ ਬਹੁਤ ਮੁਸ਼ਕਲ ਨਾਲ ਜਾ ਰਹੇ ਹਾਂ, ਦੇਖ ਲਓ ਵੀਹ ਦੀ ਸਪੀਡ ਤੇ ਹੌਲੀ ਹੌਲੀ ਹੌਲੀ। ਤੇ ਅਸੀਂ ਹੁਣ ਜਾ ਰਹੇ ਹਾਂ ਹੌਲੀ ਹੌਲੀ। ਸਕੀਮ ਲਾਈਏ, ਇਹਨੂੰ ਚੱਕ ਕੇ ਉੱਤੇ ਮੂਧਾ ਪਾਉਣਾ ਸ਼ੀਸ਼ੇ ਦੇ, ਹੱਥ ਮਾਰੀ ਜੂਗਾ ਵਾਈਪਰਾਂ ਤੇਰਾ ਸਾਫ ਕਰ ਲਓ ਸ਼ੀਸ਼ਾ ਉੱਤੇ ਜਾ ਕੇ।
ਕਰੇਗਾ ਨਾ?
ਵੇਖੀ ਫਿਰ ਕਿਵੇਂ ਜਾਂਦੇ ਆਪਾਂ ਗੋਲੀ ਤਰ੍ਹਾਂ ਘਰੇ। ਤੇ ਅਸੀਂ ਬਹੁਤ ਮੁਸ਼ਕਿਲ ਮੈਂ ਫਸ ਗਏ ਹਾਂ, ਹੌਲੀ ਹੌਲੀ ਜਾ ਰਹੇ ਹਾਂ। ਤੇ ਆ ਦੇਖ ਹੀ ਸਕਦੇ ਹੋ ਬਾਰਿਸ਼ ਹੋ ਰਹੀ ਹੈ, ਇਹਦੇ ਵਿੱਚ ਜ਼ਿਆਦਾ ਦਿਖ ਨਹੀਂ ਰਿਹਾ। ਸੋ ਸ਼ੀਸ਼ੇ ਦਾ ਬਹੁਤ ਹੀ ਮੰਦਾ ਹਾਲ ਹੋਇਆ ਪਿਆ, ਕੋਈ ਦਿਖ ਨਹੀਂ ਰਿਹਾ ਸਾਨੂੰ। ਤੇ ਹੌਲੀ ਹੌਲੀ ਜਾ ਰਹੇ ਹਾਂ। ਤੇ ਬਾਕੀ ਠੀਕ ਹੈ ਜੀ, ਅਗਲੇ ਵਲੌਗ 'ਚ ਮਿਲਾਂਗੇ। ਤੇ ਲਾਈਕ ਕਮੈਂਟ ਐਂਡ ਸਬਸਕ੍ਰਾਈਬ ਕਰ ਲਓ ਚੈਨਲ ਨੂੰ। Okay bye.